ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਨਗਲੇ ਆਏ ਜੀ, ਸੁਨਾਮ ਦੇ ਨੀਅਰ ਆ ਪਿੰਡ ਇਹ ਜੀ, ਸੁਨਾਮ ਦੇ ਨੇੜੇ ਆ। ਤੇ ਪਹਿਲਾਂ ਵੀ ਬਾਈ ਦੇ ਘਰੇ ਆ ਚੁੱਕੇ ਆ ਜੀ। ਕੱਲ ਵਾਲੀ ਵੀਡੀਓ 'ਚ ਬਾਈ ਨੇ ਕਮੈਂਟ ਵੀ ਕੀਤਾ ਵੈ, ਆਹ ਝੋਟੀ ਚਾਰ ਸਾਲਾਂ ਦੀ ਹੋ ਗਈ ਸੀ ਜੀ। ਕੱਲ ਵਾਲੀ ਵੀਡੀਓ ਆਪਣੀ ਚੈੱਕ ਕਰ ਸਕਦੇ ਆ ਤੁਸੀਂ, ਤੇਈ ਤਰੀਕ ਵਾਲੀ, ਤੇਈ ਤਰੀਕ ਦੀ ਵੀਡੀਓ ਜਿਹੜੀ ਤੇਈ ਜੁਲਾਈ ਦੀ ਵੀਡੀਓ ਪਾਈ ਹੈ ਜੀ। ਉਸ 'ਚ ਬਾਈ ਦੀ ਝੋਟੀ ਦਾ ਜ਼ਿਕਰ ਵੀ ਕੀਤਾ ਸੀ ਆਪਾਂ ਆਪਾਂ ਉੱਤੇ ਜਿਹੜੀ ਚੌਂਤਰੇ ਵੀਡੀਓ ਬਣਾਈ ਸੀ ਉਹਦੇ 'ਚ। ਇਹ ਬਾਈ ਦੀ ਝੋਟੀ ਚਾਰ ਸਾਲਾਂ ਦੀ ਹੋ ਗਈ ਹੈ ਜੀ, ਪੂਰੇ ਚਾਰ ਸਾਲਾਂ ਦੀ। ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿਆਂ ਜੀ, ਆਪਾਂ ਸੁਨਾਮ ਤੇ ਮਾਨਸਾ ਦਾ ਅੱਜ ਟੂਰ ਸੀਗਾ ਜੀ, ਠੀਕ ਹੈ, ਉਹਦੇ 'ਚ ਆਪਾਂ ਆਏ ਸੀਗੇ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਮੰਨ ਲਓ ਆਪਦੇ ਏਰੀਏ ਦਾ ਨਾਮ ਲਿਖ ਕੇ ਤੇ ਪਿੰਡ ਦਾ ਨਾਮ ਲਿਖ ਕੇ ਭੇਜ ਸਕਦੇ ਜੀ, ਜਿਹੜੇ ਬੰਦੇ ਨੇ ਆਪਾਂ ਨੂੰ ਬੁਲਾਉਣਾ। ਬਾਈ ਵੀ ਆਪਣੇ ਟੂਰ ਗਰੁੱਪ 'ਚ ਐਡ ਆ ਜੀ, ਪਿਛਲੀ ਵਾਰੀ ਵੀ ਬਾਈ ਕੇ ਆਪਾਂ ਆਏ ਆ ਜੀ, ਠੀਕ ਹੈ। ਤੇ ਪਰ ਇਹ ਝੋਟੀ ਦੀ ਮੇਰੀ ਉਮੀਦ ਤੋਂ ਵੱਧ ਕਰਤਾ ਜੀ ਇਹਨੇ। ਚਾਰ ਸਾਲਾਂ 'ਚ ਇਹਨੇ ਇੱਕ ਵਾਰੀ ਵੀ ਤਾਰਾਂ ਨਹੀਂ ਕੀਤੀਆਂ ਜੀ ਝੋਟੀ ਨੇ, ਠੀਕ ਹੈ। ਚਾਰ ਸਾਲਾਂ ਦੀ ਹੋ ਗਈ ਸੀ, ਕੋਈ ਬਾਡੀ weight 'ਚ ਪ੍ਰੋਬਲਮ ਨਹੀਂ, ਕੋਈ ਵੀ ਨਹੀਂ। ਜਦੋਂ ਉਹਦੀ ਬੱਚੀ ਬੱਚੇ ਦਾ ਨਹੀਂ ਚੈੱਕ ਕੀਤੀ ਨਾ, ਚੀਚੀ ਵਰਗੀ ਸ਼ੇਪ ਸੀਗੀ ਬੱਚੇ ਦਾ ਨਹੀਂ, ਬਹੁਤ ਜ਼ਿਆਦਾ ਵੀਕ ਸੀ। ਮੈਂ ਵੀ ਬਾਈਆਂ ਨੂੰ ਕਹਿ ਗਿਆ ਸੀ, ਮੈਂ ਕਿਹਾ ਵੀ ਬਹੁਤ ਘੱਟ ਚਾਂਸ ਆ ਵੀ ਹੋ ਸਕਦਾ ਵੀ ਨਾ ਸੈੱਟ ਹੋਵੇ ਕੰਮ ਤੁਹਾਡਾ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਰਿਜ਼ਲਟ ਮਿਲਿਆ ਜੀ। ਸਿਰਫ ਕਿੰਨੇ ਦਿਨ ਹੋ ਗਏ ਬਈ ਆਪਾਂ ਨੂੰ?
ਇਹਨੂੰ ਹੋ ਗਏ ਬਾਈ ਵੀਹ ਵੀਹ ਤੋਂ ਪੱਚੀ ਦਿਨ ਹੋ ਗਏ।
ਪੈਂਤੀ ਵੀਹ ਪੱਚੀ ਦਿਨ ਨਾ, ਇੰਨੇ ਕੁ ਦਿਨਾਂ ਦੀ ਦਵਾਈ ਸੀਗੀ ਹਨਾ, ਬਹੁਤ।
ਭਾਈ ਭਾਈ ਦਵਾਈ ਪੰਜ ਚਾਰ ਦਿਨਾਂ ਦੀ ਦਵਾਈ ਰਹਿ ਗਈ ਬਾਈ, ਪਈ ਹੈ ਹਲੇ।
ਹਾਂ ਹਾਂ, ਪੰਜ ਚਾਰ ਦਿਨਾਂ ਦੀ ਰਹਿ ਗਈ ਆ। ਤੇ ਹੀਟ ਚ ਆ ਗਈ ਬਈ ਹਨਾ
ਹੀਟ 'ਚ ਇੱਕ ਵਾਰੀ ਬਾਈ ਚੌਦਵੇਂ ਦਿਨ ਆ ਗਈ ਦਵਾਈ ਖਾਣ ਤੋਂ।
ਇਹ ਤੋਂ ਪਹਿਲਾਂ ਤਾਂ ਨਹੀਂ ਆਈ ਸੀ ਬਈ ਕਦੇ ਵੀ,
ਚਾਰ ਸਾਲਾਂ 'ਚ ਇੱਕ ਵਾਰ ਵੀ ਨਹੀਂ ਆਈ ਬਾਈ, ਕੁਛ ਨਹੀਂ ਡਿੱਗਿਆ।
ਕੁਛ ਵੀ ਨਹੀਂ ਸਿੱਟਿਆ ਜੀ ਅੰਦਰੋਂ ਹਨਾ। ਪਹਿਲਾਂ ਇਹਨੇ ਗਾੜਾ ਸਿੱਟਿਆ ਜਿੱਦਾਂ ਤੁਸੀਂ ਮੈਨੂੰ ਦੱਸਿਆ ਹਨਾ,
ਦਵਾਈ ਦੇਣ ਤੋਂ ਬਾਈ ਸੱਤਵੇਂ ਦਿਨ ਤਾਂ ਇਹਨੇ ਗਾੜਾ ਡਿੱਗਿਆ ਦੀ, ਤੇਰ੍ਹਵੇਂ ਚੌਦਵੇਂ ਦਿਨ ਖੁੱਲ ਗਈ, ਹੀਟ 'ਚ ਆ ਗਈ ਦੀ ਇਹ।
ਠੀਕ ਹੈ, ਖੁੱਲ ਕੇ ਹੀਟ ਚ ਆ ਗਈ ਹਨਾ।
ਹਾਂ ਬਾਈ,
ਫਿਰ ਮੈਂ ਤੁਹਾਨੂੰ ਕਿਹਾ ਵੀ ਚਲੋ ਪਤਾ ਲੱਗ ਜਾਊਗਾ ਵੀ ਅੰਦਰੋਂ ਕਿਵੇਂ ਆ।
ਹਾਂ।
ਇਹਨਾਂ ਨੇ ਹੀਟ ਛਡਵਾਤੀ ਸੀ ਜੀ ਆਪਣੇ ਕਹਿਣ ਤੇ। ਹੁਣ ਪ੍ਰਮਾਤਮਾ ਸੁੱਖ ਰੱਖੇ, ਇਹ ਆਈ ਵੀ ਆਪਾਂ ਹੀ ਕਰਕੇ ਜਾਵਾਂਗੇ। ਝੋਟੀ ਕਿਸੇ ਪਾਸਿਓਂ ਖੁੰਝੀ ਨਹੀਂ ਜੀ, ਲਾਹੌਰੀ ਸੀਮਨ ਦੀ ਹੈ ਜੀ, ਠੀਕ ਹੈ। ਲਾਹੌਰੀ ਨੂੰ ਸਾਰੇ ਜਾਣਦੇ ਹੀ ਆ ਸਾਰੇ, ਉਹ ਸੀਮਨ ਦੀ ਹੈ ਜੀ, ਘਰ ਦੀ ਕੱਟੀ ਆ, ਮੰਨ ਲਓ ਕੁੱਤਾ ਵਾਂਗੂ ਪਾਲੀ ਆ ਤਾਂ। ਤੇ ਪਰ ਗੱਲ ਇਹ ਆ ਵੀ ਜਿੱਦੇ ਉਹਦੇ ਮੈਂ ਕਹਿ ਕੇ ਗਿਆ ਇਹਨਾਂ ਨੂੰ ਵੀ ਬਹੁਤ ਘੱਟ ਚਾਂਸ ਆ ਜੀ, ਮੈਨੂੰ ਲੱਗੇ ਆਪਾਂ ਜਿਵੇਂ ਉਵੇਂ ਕਹਿਤਾ ਜੀ, ਠੀਕ ਆ। ਪਰ ਸਪਲੀਮੈਂਟ ਨੇ ਬਹੁਤ ਜ਼ਿਆਦਾ ਕੰਮ ਕੀਤਾ ਜੀ, ਮੇਰੀ ਮੰਨ ਲਓ ਸੋਚ ਤੋਂ ਵੀ ਪਰੇ ਕੰਮ ਕਰ ਗਿਆ ਵੀ ਵੀਹ ਦਿਨਾਂ 'ਚ ਝੋਟੀ ਸੈੱਟ ਹੋਣ ਵਾਲੀ ਲੱਗਦੀ ਨਹੀਂ, ਜਿਹੜੀ ਚਾਰ ਸਾਲਾਂ ਤੋਂ ਵੀਹ ਦੀ ਝੋਟੀ ਪਰਮਾਤਮਾ ਦੀ ਕਿਰਪਾ ਨਾਲ ਸਪਲੀਮੈਂਟ ਦਾ ਜਮਾਂ ਸੈੱਟ ਹੋ ਗਈ ਜੀ। ਸਪਲੀਮੈਂਟ ਆਪਾਂ ਇਹਨੂੰ ਦਿੱਤਾ ਸੀ ਬੋਵੀਮੈਨ ਜੀ ਐਲ ਜੀ ਸੱਤ ਐਮ ਐਲ ਡੇਲੀ, ਠੀਕ ਹੈ ਜੀ। ਤੇ ਵਾਈਟ ਉਹ ਟਿਊਨ ਐਚ ਦੇ ਉਹ B five tune H white H ਕੋਈ ਵੀ ਟੀਕੇ ਤੁਸੀਂ ਲਾ ਸਕਦੇ ਜੀ, ਪਰ B five ਲਾਏ ਸੀ ਇਹਦੇ ਪੰਜ ਪੰਜ ਐਮ ਐਲ ਇੱਕ ਦਿਨ ਛੱਡ ਕੇ ਚਾਰ ਟੀਕੇ, ਦੋਨੋਂ ਫਾਸਫੇਨ ਪੰਦਰਾਂ ਪੰਦਰਾਂ ਐਮ ਐਲ ਚਾਰ ਟੀਕੇ ਜੀ। ਤੇ ਇੱਕ ਇਹਨੂੰ ਪਾਊਡਰ ਦਿੱਤਾ ਸੀਗਾ ਜੀ ਰੈਪਰੋਮੈਨ, ਠੀਕ ਹੈ ਜੀ। ਹਜੇ ਵੀ ਪੰਜ ਚਾਰ ਦਿਨਾਂ ਦੀ ਦਵਾਈ ਪਈ ਹੈ, ਠੀਕ ਹੈ। ਮਹੀਨੇ ਕੁ ਦੀ ਦਵਾਈ ਮੈਂ ਲੈ ਕੇ ਦੇ ਕੇ ਗਿਆ ਸੀ ਬਾਈਆਂ ਨੂੰ, ਤੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਝੋਟੀ ਅੱਜ ਐ ਜਮਾਂ ਸੈੱਟ ਆ ਜੀ, ਪ੍ਰੋਪਰ ਪੂਰੀ ਤਿਆਰ ਹੋ ਚੁੱਕੀ ਆ ਅੰਦਰੋਂ। ਤੇ ਪਹਿਲੇ ਟੀਕੇ ਤੇ ਗੱਭਣ ਹੋ ਗਈ। ਤੁਹਾਨੂੰ ਗੱਭਣ ਕਰਕੇ ਵੀ ਵੀਡੀਓ ਪਾਵਾਂਗੇ, ਕਿਉਂ ਇਹ ਝੋਟੀ ਕੋਈ ਰਿਪੀਟਰ ਨਹੀਂ ਸੀ, ਸਿਰਫ ਬੋਲਣ ਦੀ ਦਿੱਕਤ ਸੀਗੀ, ਠੀਕ ਹੈ। ਹੀਟ ਚ ਆ ਚੁੱਕੀ ਹੈ, ਵਧੀਆ ਹੈ, ਪੂਰੀ ਵਧੀਆ ਬੱਚੇ ਦਾ ਨਹੀਂ ਬਣ ਚੁੱਕੀ ਹੈ ਜੀ, ਠੀਕ ਹੈ। ਇੱਕ ਗੱਲ ਕਰਦੇ ਹਾਂ ਜੀ, ਬਾਈ ਕੋਲੇ ਆ ਮੱਝ ਵਿਕਾਊ ਹੈ ਜੀ, ਠੀਕ ਹੈ ਜੀ, ਖਰੀਦਣੀ ਆ ਤੁਸੀਂ ਤਾਂ ਇਹਦੇ ਚ ਨੌ ਦਸ ਇਹਨਾਂ ਦੀ ਕੱਚੀ ਆ ਬਾਈ, ਠੀਕ ਹੈ। ਬੰਦੇ ਤਸੱਲੀ ਕਰੇ ਵੀ ਹੋਵੇ, ਕੋਈ ਝੂਠ ਵਾਲਾ ਕੰਮ ਨਹੀਂ। ਕਿੰਨਾ ਦੁੱਧ ਦਿੱਤਾ ਬਈ ਇਹਨੇ ਪਹਿਲੇ ਸੂਏ?
ਇਹਨੇ ਤੀ ਪਹਿ ਤੀਜੇ ਚੌਥੇ ਸੂਗੀ ਬਈ ਇਹ।
ਇਹ ਤੀਜੇ ਸੂ ਗਈ ਹੈ ਨਾ, ਚੌਥੇ ਸੂ,
ਤੀਜੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਦਿੱਤਾ ਬਈ ਇਹਨੇ ਤੀਜੇ ਦਾ।
ਗਿਆਰਾਂ ਬਾਰਾਂ ਕਿਲੋ ਹੈ।
ਹਾਂ ਬਈ।
ਠੀਕ ਹੈ। ਕੀ ਰੇਟ ਮੰਗਦੇ ਆ ਬਈ ਇਹਦਾ?
ਇਹਦੇ ਇੱਕ ਦਸ ਮੰਗਦੇ ਆ ਬਈ।
ਇੱਕ ਦਸ। ਮੌਕੇ ਤੇ ਮਾਨਤਾਨ ਤਾਂ ਹੋ ਹੀ ਜਾਊ ਨਾ।
ਹਾਂ, ਮਾਣ ਤਾਣ ਪੂਰਾ ਕਰਾਂਗੇ ਬਈ।
ਠੀਕ ਹੈ ਬਈ। ਤੇ ਇੱਕ ਮਿਲ ਮੁੱਲ ਚ ਸੀਲ ਆ ਬਈ, ਦੁੱਧ ਲੰਮਾ ਟਾਈਮ ਦਿੰਦੀ ਹੈ।
ਘਰੇ ਰੱਖਣ ਵਾਲੀ ਮੱਝ ਆ ਬਈ।
ਕਿਉਂ ਆਪਣੇ ਫਾਰਮਰ ਵੀਰ ਹੀ ਜੁੜੇ, ਆਪਾਂ ਕੋਈ ਵੀਡੀਓ ਪਾਉਣ ਵਾਲਾ ਕੰਮ ਉਵੇਂ ਤਾਂ ਕਰਦੇ ਨਹੀਂ, ਪਰ ਤੁਹਾਡੇ ਨਾਲ ਇਹਦੇ ਨਾਲ ਜੁੜ ਗਈ ਹੈ ਤੇ ਚਲੋ ਕਿਸੇ ਦਾ ਫਾਇਦਾ ਹੋ ਜਾਣਾ ਵੀ ਘਰੇ ਰੱਖਣ ਵਾਲਾ ਬੰਦਾ ਬੇਫਿਕਰ ਹੋ ਕੇ ਲੈ ਲੇ।
ਹਾਂ, ਘਰੇ ਰੱਖਣ ਵਾਲੀ ਮੱਝ ਆ ਬਈ। ਤਾਂ ਬੇਫਿਕਰ ਹੋ ਕੇ ਲੈ ਲੈ।
ਹਾਂ ਵੀ ਵਧੀਆ ਲੰਮਾ ਟਾਈਮ ਦੁੱਧ ਦਿੰਦੀ ਹੈ ਤੇ ਸਾਲ ਬਾਅਦ ਹੀ ਆ ਗਈ ਬਈ, ਮੰਨ ਲਓ ਸੂਣ ਲਈ ਪੂਰੇ ਟਾਈਮ ਦੀ, ਮੰਨ ਲਓ ਕੋਈ ਰਿਪੀਟਰ ਵਾਲੀ ਪ੍ਰੋਬਲਮ ਨਹੀਂ, ਕੁਛ ਨਹੀਂ ਹੈ ਨਾ।
ਹਾਂ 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 ਬਈ। ਪੂਰੇ ਟਾਈਮ 'ਚ ਹੀ ਸੂੰਦੀ ਆ ਲਾਲਾ। ਹਾਂ, ਨਾ ਕੁਛ ਨਹੀਂ ਹੈਗਾ ਬਈ।
ਤੇ ਆਪਾਂ ਫਿਰ ਕੋਈ ਹੋਰ ਲੈਣੀ ਹੈ?
ਤੇ ਆਪਾਂ ਤਾਂ ਨਹੀਂ, ਹੋਰ ਤਾਂ ਨਹੀਂ ਬਈ ਹਲੇ ਲੈਣੀ ਯਾਰ।
ਅੱਛਾ ਅੱਛਾ, ਵੀ ਦੋ ਕੇਰਾਂ ਘਟਾਉਣਗੇ।
ਘਟਾਉਣੀਆਂ ਨੇ ਬਈ, ਇੱਥੇ ਘਰੇ ਸੇਵਾ ਨਹੀਂ ਨਾ ਹੁੰਦੀ ਹੈਗੀ ਜ਼ਿਆਦਾ ਪਸ਼ੂਆਂ ਦੀ।
ਹਾਂ ਵੀ ਥਾਂ ਥੋੜਾ ਨਾ। ਇੱਕ ਬਾਈ ਜੀ ਆਰਮੀ ਚ ਆ ਜੀ ਇਹ ਬਾਈ ਨੇ ਬਸ ਡੇਢ ਕੁ ਸਾਲ ਨੂੰ ਆ ਜਾਣਾ ਬਾਈ, ਅਗਨੀਵੀਰ ਚ ਭਰਤੀ ਹੋਏ ਵੇ ਆ ਤੇ ਉਸ ਤੋਂ ਬਾਅਦ ਆ ਕੇ ਵਧਾਉਣਗੇ ਕੰਮ ਜੀ।
ਹਾਂ। ਹਾਂ ਬਈ।
ਕੇਰਾਂ ਇਹਨਾਂ ਕੋਲੇ ਤਾਂ ਮੰਨ ਕੇ ਚੱਲੋ ਇੱਕ ਤਾਂ ਝੋਟੀ ਆ, ਹੁਣ ਚਲੋ ਵਿੱਗ ਸਿਰ ਹੋ ਹੀ ਜਾਣੀ ਆ ਜੀ।
ਹਾਂ ਬਈ।
ਇੱਕ ਬਾਈ ਕੋਲੇ ਆ ਤਿੰਨ ਮਹੀਨਿਆਂ ਦੀ ਗੱਭਣ ਮੱਝ ਆ ਜੀ, ਇੱਕ ਉਹ ਕੱਟੀ ਆ। ਇਹ ਕਹਿੰਦੇ ਵੀ ਆਪਾਂ ਇਹ ਮੱਝ ਵੇਚ ਦਾਂਗੇ ਐਤਕੀ, ਕੋਈ ਨੁਕਸ ਵਾਲੀ ਗੱਲ ਨਹੀਂ ਵੇਚ ਰਹੇ ਜੀ।
ਹਾਂ ਬਈ।
ਇਹ ਗੱਲ ਦੀ ਮੇਰੀ ਗਾਰੰਟੀ ਹੋਊਗੀ, ਕਿਉਂ ਬੰਦਿਆਂ ਨੂੰ ਮੈਂ ਜਾਣਦਾ ਅਕਸਰ, ਗਾਂਹ ਮੇਰੇ ਲਿਹਾਤੀ ਦੇ ਲਿਹਾਤੀ ਆ ਜੀ, ਉਹ ਨਹੀਂ ਗੱਲ ਕੋਈ, ਪਰ ਇਹ ਗੱਲ ਜਿਹੜੀ ਕਹਿਤੀ ਉਹੀ ਨਿਕਲੂਗੀ।
ਹਾਂ ਬਈ।
ਚਲੋ ਗਾਂਹ ਤਾਂ ਆਪਦੀ ਕਿਸਮਤ ਵੀ ਹੁੰਦੀ ਆ, ਪਰ ਸਹੀ ਮੱਝ ਆ ਜੀ, ਕੋਈ ਦੁੱਧ ਪੀਣ ਵਾਲਾ ਬੰਦਾ ਖਰੀਦ ਸਕਦਾ, ਤਾਂ ਕੋਈ ਨੀਲੀ ਰਾਵੀ ਦਾ ਬੰਦਾ ਸ਼ੌਂਕੀ ਹੈ ਤਾਂ ਮਾਰਕਿੰਗ ਵੀ ਸਾਰੀ ਪੂਰੀ ਕਰਦੀ ਹੈ।
ਘਰੇ ਰੱਖਣ ਵਾਲਾ ਬਈ। ਹਾਂ ਬਈ।
ਚਲੋ ਅੱਖਾਂ ਮਿਲਦਾ ਸ਼ਾਇਦ ਬਿਲਡੀਆਂ ਨਹੀਂ ਹੈ ਨਾ ਕੋਈ।
ਆਹ ਕੱਟੀ ਬਈ ਉਸੇ ਦੀ ਓ ਆ।
ਆਹ ਕੱਟੀ ਇਸੇ ਦੀ। ਅੱਛਾ ਇਹਦੀ ਹੈ, ਅੱਛਾ ਇਹਦੀ ਹੈ।
ਇਹ ਇਸੇ ਦੀ ਕੱਟੀ ਆ ਬਈ।
ਆਹ ਦੇਖ ਲਓ ਜੀ ਤੁਸੀਂ, ਥੋੜੇ ਅੱਖਾਂ 'ਚ ਅੱਖਾਂ ਹੈ ਨਹੀਂ ਗਈ ਇਹਦੀਆਂ, ਪਰ ਬੱਚੇ ਵਧੀਆ ਪਾਉਂਦੀ ਹੈ ਮੱਝ। ਦੇਖੋ ਤੁਸੀਂ, ਪਹਿਲਾਂ ਵੀ ਆਇਆ ਬੱਚਾ ਇਹ ਤੋਂ ਕੋਈ?
ਹਾਂ ਬਈ। ਪਹਿਲਾਂ ਵਾਲੇ ਬਾਈ ਵੇਚ ਤੇ ਉਹ ਰੱਖੇ ਨਹੀਂ ਹੈਗੇ।
ਅੱਛਾ ਉਹ ਵੇਚਤੀ ਹੈ।
ਹਾਂ, ਇੱਕ ਹੀ ਰੱਖੀ ਦੀ ਆਪਾਂ ਨੇ।
ਠੀਕ, ਇਹ ਲਾਹੌਰੀ ਦੀ ਹੈ ਨਾ?
ਇਹ ਲਾਹੌਰੀ ਦਾ ਸੀਮਨ ਭਰਾ ਦੀ ਬਈ।
ਠੀਕ ਹੈ, ਠੀਕ ਹੈ।
ਹਾਂ।
ਬਸ ਤੁਸੀਂ ਕਰ ਸਕਦੇ ਆ ਸੰਪਰਕ ਜੀ ਮੇਰੇ ਤੋਂ ਕਮੈਂਟ 'ਚ, ਜਾਂ ਨੰਬਰ ਮੰਗ ਲਓ ਜਾਂ ਬਾਈ ਦਾ ਨੰਬਰ ਉੱਪਰ ਆਪਾਂ ਵੀਡੀਓ ਤੇ ਚਲਾ ਦਿਆਂਗੇ। ਕੋਈ ਲੋੜ ਹੋਵੇ ਕਿਸੇ ਨੂੰ ਨੀਲੀ ਰਾਵੀ ਮੱਝ ਦੀ ਤਾਂ ਦੁੱਧ ਪੀਣ ਵਾਸਤੇ ਤੁਸੀਂ ਖਰੀਦ ਸਕਦੇ ਹੋ ਜੀ ਮੱਝ, ਵਧੀਆ ਬੱਚੇ ਲੈਣ ਵਾਸਤੇ। ਜਿਵੇਂ ਝੋਟੀ ਵੇਖ ਲਓ ਕਿੱਡੀ ਚੰਗੀ ਆਈ ਹੈ, ਇਹਦੇ ਤੋਂ ਆਈ ਹੈ ਜੀ। ਧੰਨਵਾਦ ਜੀ।